ਹੈਂਡ ਜੋੜ ਕੇ ਸਤਿ ਸ੍ਰੀ ਅਕਾਲ ਬੁਲਾਓ, ਬੁਲਾਓ ਇਧਰ ਕਿ ਸਾਰਿਆਂ ਨੂੰ ਸਤਿ ਸ੍ਰੀ ਅਕਾਲ। हम आज से हिंदी में व्लॉग इस चैनल पर, अपने नए चैनल पर डाला करेंगे। बोलो।
ਆਓ।
ਹੂੰ।
ਕੀ?
ਹਾਂ, ਦੇਖਦੀਆਂ ਤੇਰੀਆਂ ਚੱਪਲਾਂ। ਤੁਸੀਂ ਕੁਝ ਬੋਲਣਾ ਚਾਹੋਗੇ ਜੱਪੂ? ਹੂੰ। ਓਹੋ, ਉਹ ਸ਼ਕਲ ਨਾ ਜੇ ਚੈਨਲ ਆਪਣਾ ਚੱਲਣ ਤੋਂ ਪਹਿਲੇ ਹੀ ਬੰਦ ਹੋ ਜੂ। ਜੱਪੂ ਦਾ ਲੈਮੀਨੇਸ਼ਨ ਕਰਾਉਣ ਗਏ ਸੀਗੇ ਆਧਾਰ ਕਾਰਡ ਤੇ। ਜੱਪੂ, ਆਪਾਂ ਕਿੱਥੇ ਚੱਲੇ ਆ? ਘਰੇ ਚੱਲੇ ਆ ਹੁਣ ਆਪਾਂ। ਗਾਂਹ ਕਰ ਲਾ ਜਾਂ ਪਿਛਾਂਹ ਕਰ ਲਾ। ਤੇ ਇਹ ਠੀਕ ਹੋ ਗਿਆ, ਬਹਿ ਜਾ ਪੁੱਤ, ਐਂ ਬਹਿ ਜਾ, ਮੂੰਹ ਚੋਂ ਉਂਗਲ ਕੱਢ। ਜੱਪੂ, ਹੈਂਡ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ। ਹੂੰ ਹੂੰ ਤੁਸੀਂ ਸਤਿ ਸ਼੍ਰੀ ਅਕਾਲ ਨਹੀਂ ਬੁਲਾਉਂਦੇ ਹੁੰਦੇ ਹੋ। ਹੈਂ ਜੱਪੂ? ਉਹ ਜੱਪੂ ਪੂਰਾ ਸਤਿ ਸ਼੍ਰੀ ਅਕਾਲ ਤਾਂ ਬੁਲਾ ਦਿਓ। ਹੂੰ। ਬਸ ਘਰੇ ਪਹੁੰਚਣ ਵਾਲੇ ਆ ਕਿ ਭਾਈ ਅਸੀਂ ਅਸੀਂ ਆਏ ਆ ਬਾਜ਼ਾਰੋਂ ਗੇੜਾ ਕੱਢ ਕੇ ਤੇ ਜੱਪ ਦਾ ਲੈਮੀਨੇਸ਼ਨ ਕਰਾਉਣਾ ਸੀਗਾ ਤੇ ਮੇਰਾ ਲੈਮੀਨੇਸ਼ਨ ਕਰਾਉਣਾ ਸੀਗਾ ਆਧਾਰ ਕਾਰਡ, ਉਹ ਅਸੀਂ ਕਰਵਾ ਕੇ ਲਿਆਏ ਆ, ਹਨਾ ਜੱਪ? ਹੁਣ ਆ ਗਈ ਆ ਰਮਨ ਦੀ ਵਾਰੀ। ਰਮਨ ਕੰਧਾ ਕੋਲੇ ਸੁੱਚ ਚ ਨਾ ਪਾਣੀ ਪਾ ਦੀ। ਬਾਹਰ ਬੰਦ ਕਰਕੇ ਮੋਟੋ, ਮੋਟੋ, ਬਾਹਰ ਬੰਦ ਕਰਕੇ ਧੋ ਓਏ, ਬਾਹਰ ਦੋਨੇ ਬੰਦ ਕਰ ਲਾ।
ਹੁਣ ਕੀ ਕਰਨਾ?
ਓਏ, ਇੱਥੇ ਤਾਂ ਫਿਰ ਤੈਨੂੰ ਉਹ ਪ- ਲਾਉਣਾ ਪਊ, ਕੁੜੀ ਨਾ ਸੜਦੀ ਇੱਥੇ, ਉਹ ਸਾਰਾ ਮੈਟ ਪਿਆਉਂਦਾ ਬਾਕੀ ਹੈ।
ਮੈਨੂੰ ਨਹੀਂ ਪਤਾ ਕਿਵੇਂ ਕਰਨਾ ਕੰਮ।
ਪਤਾ ਮੈਨੂੰ ਐ ਤਾਂ ਆਨੇ ਕਾਹਤੋਂ ਕੱਢਦੀ ਆ?
ਖੋਲ ਕੇ ਦੇਖ।
ਵਾਈਪਰ ਜਾ ਮਾਰ ਉੱਥੇ। ਲੈ ਮੈਨੂੰ ਫੜਾ ਦੇ। ਮੈਂ ਕਹਿੰਦਾ ਧੋ ਦੇ ਮੋਟੋ ਓਏ, ਮੈਟ ਜੇ ਚੱਕ ਕੇ।
ਨਾ ਨਾ।
ਹੋਰ ਜਾਣਾ? ਬੱਸ ਜਾਣੀ ਆ।
ਤੁਹਾਡੇ ਭਾਜੀ ਨਾ ਸਫਾਈ ਕਰਨ ਤੇ ਲੱਗੇ ਹੋਏ ਆ। ਗਲੀ ਅਭਿਆਨ ਸੇਵਾ ਚੱਲ ਰਿਹਾ ਸਫਾਈ ਦਾ।
ਤੂੰ ਤਾਂ ਜਾਇਆ ਘਰਾਂ ਵਾਲੀ ਨੂੰ ਜਾ ਵੜਨ ਦੇ। ਅਗਲੇ ਮਹੀਨੇ ਜਾਣਾ ਵਾ ਤੁਸੀਂ।
ਅਗਲੇ ਮਹੀਨੇ ਨਾ ਸ਼ਾਇਦ ਅਸੀਂ ਹੁਣ ਅਨੰਦਪੁਰ ਸਾਹਿਬ ਜਾਈਏ, ਸੇਵਾ ਹੀ ਜਾਣੀ ਉਹ ਵੀ ਬੱਸ ਦੀ, ਬੱਸ ਦੀ ਸੇਵਾ ਜਾਂਦੀ ਹੈ। ਦੇਖੋ ਅਜੇ ਤੇ ਸਲਾਹ ਬਣ ਰਹੀ ਹੈ, ਕਿਉਂਕਿ ਗਰਮੀ ਬੜੀ ਹੋਣੀ ਹੈ ਤੇ ਇਹ ਵੇਲਾ ਦੱਸੇਗਾ ਜਾਣਾ ਹੈ ਕਿ ਨਹੀਂ ਜਾਣਾ।
ਤੂੰ ਜਾਣਾ ਅੱਜ ਕੱਲ ਨੂੰ ਆਪਾਂ ਜਾਵਾਂਗੇ।
ਬਾਕੀ ਜੇ ਦਰਸ਼ਨ ਲਿਖੇ ਤਾਂ ਕੋਈ ਰੋਕ ਨਹੀਂ ਸਕਦਾ।
ਕੱਲ ਨੂੰ
ਬਾਕੀ ਜਪਨੂਰ ਵੀ ਨੂੰ ਵੀ ਲੈ ਕੇ ਜਾਣਾ, ਜਪਨੂਰ ਬਾਹਰ।
ਐ ਕਰੀ ਓਏ, ਇੱਧਰ ਦੀ ਵੇਖ ਕੇ ਲੰਘਣ ਲੱਗ ਗਈ ਸੀ। ਇੱਧਰ ਦੀ ਇੱਧਰ ਦੀ ਜਾਏਗਾ ਨਾ, ਇੱਧਰ ਦੀ ਵੇਖ ਕੇ।
ਜੱਪੂ ਪਾਣੀ 'ਚ ਨਹੀਂ ਖੇਡਣਾ ਹਜੇ, ਮੌਸਮ ਬੜਾ ਅਜੀਬ ਜਿਹਾ ਚੱਲ ਰਿਹਾ ਹਜੇ।
ਨਹੀਂ, ਤੂੰ ਨਹੀਂ ਖੇਡਣਾ।
ਨੋ ਪੁੱਤ,
ਕਹਿੰਦਾ ਹੈਂਡ ਜੋੜ ਕੇ ਸਤਿ ਸ੍ਰੀ ਅਕਾਲ ਕਰੋ।
ਸਤਿ ਸ੍ਰੀ ਅਕਾਲ ਕਰਦੇ ਪਹਿਲੇ,
ਮਾਰੀ ਜਾਣ ਆ ਜਾ।
ਹੱਥ ਵੇਖ ਰੱਖੇ।
ਓਏ ਓਏ ਜੱਪੂ,
No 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 Jappu, no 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 no,
ਸੀਪਾ ਨਾ, ਸੀਪਾ ਇੱਥੇ ਲਿਆ ਕੇ ਕਾਗਜ਼ ਉਧਰੋਂ ਲਿਆ ਕੇ ਇੱਥੇ ਸਿੱਟਦਾ।
ਆ ਜਾ ਪੁੱਤ, ਪਾਠ ਚੱਲ ਰਿਹਾ ਬਾਹਰ।
ਇੱਧਰ ਹੋ ਜਾ। ਨਾ ਇਹਨੇ ਕਰਨਾ ਨਾ ਕਰਨ ਦੇਣਾ, ਮੁੜ ਕੇ ਮੂੰਹ ਮੋਟਾ ਕਰ ਲੈਂਦੀ ਆ।
ਇਹਨੂੰ ਰਹਿ ਨਹੀਂ ਦੋ, ਇਹਨੂੰ ਕਹਿ- ਜਾ ਉੱਧਰ ਚਲੀ ਜਾ ਤਾਈ ਕੋਲ। ਉਹ ਗਈ, ਘਰੇ ਨਹੀਂ ਟਿਕਦੀ ਹੁਣ ਨਾ ਸਵੇਰ। ਉਹ ਵੇਖੋ ਚੱਪਲ ਉਤਾਰ ਗਈ, ਚੱਪਲ ਉਤਾਰ ਗਈ ਆਪਣੀ।
ਸਹੀ ਗੱਲ ਆ ਮੋਟੋ, ਲੱਸੀ ਸੁਬਾਹ ਪੀਆ ਕਰ।
ਕਿਉਂ?
ਲੱਸੀ ਠੰਡੀ ਹੁੰਦੀ ਹੈ ਇੱਕ ਤਾਂ, ਤੇ ਇੱਕ ਐਨਰਜੀ ਆਊਗੀ, ਸੁਸਤੀ ਕੇਰਾ ਤਾਂ ਪਾਉਂਦੀ ਹੈ, ਮੁੜ ਕੇ ਫਾਇਦਾ ਵੀ ਕਰਦੀ ਆ ਸਿਹਤ ਨੂੰ, ਗਰਮੈਸ਼ ਨਹੀਂ ਪੈਂਦੀ।
ਰੋਟੀ ਨਾ ਵੈਸੇ ਦਾਲ ਹੋਵੇ ਚਾਹੇ ਛੋਲਿਆਂ ਦੀ ਸਬਜ਼ੀ ਹੋਵੇ ਜਾਂ ਮ- ਮਟਰ ਪਨੀਰ ਹੋਵੇ, ਘੋਲ ਕੇ ਬੜੀ ਸਵਾਦ ਲੱਗਦੇ ਨੇ।
ਅੱਛਾ, ਮੈਨੂੰ ਤਾਂ ਦਾਲ 'ਚ ਹੀ ਲੱਗਦੀ ਆ ਵਧੀਆ।
ਚੂਰੀ ਜਿਹੀ ਬਣਾ ਕੇ। ਨਹੀਂ, ਮੈਨੂੰ ਛੋਲਿਆਂ 'ਚ ਵੀ ਬੜੀ ਸਵਾਦ ਲੱਗਦੀ ਕਾਲੇ।
ਨੂਰ ਨੂਰ ਬਾਹਰ ਫਿਰਦੀ ਆ।
ਹੂੰ।
ਅੱਜ ਨਾ ਇੰਸਟਾਗ੍ਰਾਮ I D 'ਤੇ ਮੈਂ ਕਮੈਂਟ ਵੇਖ ਰਿਹਾ ਸੀਗਾ ਅਤੇ ਇੱਕ ਭੈਣ ਨੇ ਯੂ ਕੇ ਤੋਂ ਕਮੈਂਟ ਕੀਤਾ ਹੋਇਆ ਸੀਗਾ। ਉਹ ਕਹਿੰਦੇ ਵੀ ਵੀ ਤੁਹਾਡਾ ਨੰਬਰ ਦੇ ਦਿਓ ਮੈਨੂੰ, ਮੈਂ ਗੱਲ ਕਰਨੀ ਸੀਗੀ।
ਗੱਲ ਕਰਨੀ ਸੀ ਉਹਨਾਂ ਨਾਲ।
ਅਤੇ ਫਿਰ ਮੈਂ ਭੈਣ ਨੂੰ ਨੰਬਰ ਭੇਜਿਆ ਅਤੇ ਅੱਜ ਕਿਤੇ ਭੈਣ ਨੇ ਲਾਇਆ ਹੋਊਗਾ ਫੋਨ ਅਤੇ ਸ਼ਾਇਦ ਅਸੀਂ ਪਏ ਸੀਗੇ ਅਤੇ ਤਾਂ ਕਰਕੇ ਚੱਕਿਆ ਨਹੀਂ ਗਿਆ, ਪਤਾ ਨਹੀਂ ਲੱਗਿਆ। ਅਤੇ ਵੈਸੇ ਮੇਰੀ ਰਿੰਗ ਬੰਦ ਹੁੰਦੀ ਹੈ ਕਈ ਵਾਰ, ਤਾਂ ਮੈਂ ਔਨ ਕਰਨੀ ਭੁੱਲ ਹੀ ਜਾਂਦਾ ਗਾ। ਅਤੇ ਐਸੀ ਕੋਈ ਗੱਲ ਨਹੀਂ, ਭੈਣ ਕਹਿੰਦੇ ਵੀ ਜਦੋਂ ਤੁਹਾਡੇ ਕੋਲ ਟਾਈਮ ਹੋਇਆ ਹੈ ਨਾ। ਮੈਂ ਵੀ ਇਹ ਕਹਿੰਦਾ ਸੀਗਾ ਵੀ ਭੈਣ ਜਦੋਂ ਮਰਜ਼ੀ, ਮੈਂ ਕਿਹਾ ਵੀ ਉਹਨਾਂ ਨੂੰ, ਮੈਂ ਕਿਹਾ ਕੋਈ ਗੱਲ ਨਹੀਂ, ਜਦੋਂ ਦਿਲ ਕਰੇ ਠੀਕ ਹੈ ਤੁਸੀਂ ਲਾ ਸਕਦੇ ਹੋ ਫੋਨ। ਕਈ ਵਾਰ ਨਾ ਆਸੇ ਪਾਸੇ ਪਿਆ ਹੁੰਦਾ ਗਾ। ਮੈਂ ਉਹਨਾਂ ਨੂੰ ਕਿਹਾ ਵੀ ਤੁਹਾਡੇ ਭਾਬੀ ਦਾ ਫੋਨ ਕਈ ਵਾਰ ਕੋਲੇ ਹੁੰਦਾ ਉਹਦੇ, ਕਈ ਵਾਰ ਮੇਰਾ ਹੁੰਦਾ, ਜਾਣੀ ਇੱਕ ਫੋਨ ਤਾਂ ਸਾਡੇ ਕੋਲ ਹੀ ਹੁੰਦਾ ਜੀ, ਅਸੀਂ ਬਾਹਰ ਵੀ ਬੈਠੇ ਬਾਹਰ ਬੈਠੇ ਆ, ਰਮਨ ਦਾ ਫੋਨ ਅੰਦਰ ਹੁੰਦਾ, ਮੇਰਾ ਫੋਨ ਮੇਰੇ ਕੋਲ ਹੁੰਦਾ। ਅਤੇ ਜ਼ਿਆਦਾਤਰ ਜਾਣੀ ਕਿ ਵੀ ਅੰਦਰ ਹੋ ਗਏ ਫਿਰ ਰਮਨ ਨੂੰ ਪਤਾ ਲੱਗ ਜਾਂਦਾ, ਕਿਉਂਕਿ ਰਮਨ ਦੀ ਵਾਈਬ੍ਰੇਸ਼ਨ ਵੀ ਛੱਡੀ ਵੀ ਆ ਅਤੇ ਫੋਨ ਆਏ ਦਾ ਪਤਾ ਲੱਗ ਜਾਂਦਾ ਗਾ। ਮੈਂ ਤਾਂ ਹੀ ਤੁਹਾਨੂੰ ਇਹ ਗੱਲ ਕਹੀ ਆ ਵੀ ਤੁਸੀਂ ਦੋਨਾਂ 'ਤੇ ਲਾ ਕੇ ਲਾਉਣਾ ਗਾ, ਵੀ ਜੇ ਇੱਕ ਤੋਂ ਨਹੀਂ ਚੱਕਿਆ ਦੂਜੇ ਤੋਂ ਤਾਂ ਅਸੀਂ ਚੱਕਾਂਗੇ ਚੱਕਾਂਗੇ। ਅਤੇ ਬਾਕੀ ਕੋਈ ਗੱਲ ਨਹੀਂ, ਭੈਣ ਕਹਿੰਦੇ ਮੈਂ ਮੈਂ ਅਗਲੇ ਮਹੀਨੇ ਆਉਣਾ ਗਾ, ਮੋਸਟ welcome ਭੈਣ। ਅਤੇ ਤੁਹਾਡੇ ਭਰਾ ਭਰਜਾਈ ਦਾ ਘਰ ਆ, ਜਦੋਂ ਮਰਜ਼ੀ ਆਓ, ਜੀ ਆਇਆਂ ਨੂੰ। ਅਤੇ ਅਸੀਂ ਕਰਮਾਂ ਵਾਲੇ ਹਾਂ।
ਉਹਨਾਂ ਨੇ ਨਾ ਗੱਲ ਕੀਤੀ ਸੀ ਨਾ, ਮੈਨੂੰ ਇੱਧਰ ਦੀ ਬੋਲੀ ਨਹੀਂ ਬੋਲੀ, ਮੇਰੀ ਉੱਧਰ ਦੀ ਬੋਲੀ, ਕਹਿੰਦੇ ਭਰਜਾਈ ਸਤਿ ਸ੍ਰੀ ਅਕਾਲ।
ਹਾਂ
ਹਾਂ ਭਰਜਾਈ ਜੀ ਸਤਿ ਸ੍ਰੀ ਅਕਾਲ, ਐਵੇਂ ਬੋਲਿਆ ਉਹਨਾਂ ਨੇ।
ਠੀਕ ਠੀਕ।
ਨਹੀਂ ਤੇ ਜ਼ਿਆਦਾਤਰ ਪੰਜਾਬ ਦੇ ਵਿੱਚ ਭਾਬੀ ਬੋਲੀ ਜਾਂਦੀ ਹੈ।
ਹੂੰ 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 ਰਮਨ ਨੂੰ ਰਮਨ ਨੂੰ ਹੁਣ ਇਹ ਇਹ ਆ ਡਾਊਟ ਵੀ ਮੇਰੇ ਏਰੀਏ 'ਚੋਂ ਆ ਭੈਣ, ਅਤੇ ਹਜੇ ਰਮਨ ਦੀ ਗੱਲ ਉੱਪਰ ਉੱਪਰ ਹੋਈ ਨਹੀਂ, ਭੈਣ ਡਿਊਟੀ 'ਤੇ ਸੀਗੇ।
ਹੈਂ। ਉਹਨਾਂ ਨੇ ਆਣਾ ਪੰਜਾਬ ਹੈ ਤੇ ਫਿਰ।
ਹੂੰ, ਪੰਜਾਬ ਆਉਣਾ, ਹਾਂ ਠੀਕ ਆ। ਅਤੇ ਬਾਕੀ ਮੇਰੀ ਤਾਂ ਮੈਸੇਜ ਰਾਹੀਂ WhatsApp 'ਤੇ ਗੱਲ ਹੋਈ ਸੀ ਭੈਣ ਨਾਲ, ਠੀਕ ਹੈ। ਮੈਂ ਕਿਹਾ, ਕਹਿੰਦੇ ਵੀ ਤੁਸੀਂ ਫਰੀ ਹੁੰਦੇ ਜਦੋਂ, ਮੈਂ ਕਿਹਾ ਭੈਣੇ ਕਿੱਥੇ ਤਾਂ ਮੈਂ ਇਕੱਲਾ ਰਹਿ ਗਿਆ ਸੀ, ਅੱਜ ਵੇਖ ਲਓ ਕਿੱਡਾ ਵੱਡਾ ਪਰਿਵਾਰ ਆਪਣਾ ਬਣ ਗਿਆ ਹੈ ਨਾ।
ਇੱਕ ਨਾ ਇੱਕ ਕਮੈਂਟ ਦਾ ਜਵਾਬ ਦੇਣਾ ਹੈ, ਉਹਨਾਂ ਨੂੰ ਗਲਤਫਹਿਮੀ ਹੋ ਗਈ ਫੇਰ ਦੁਬਾਰਾ ਲੱਗਦਾ
ਅਤੇ ਕਿਵੇਂ?
ਕੀ ਉਹਨਾਂ ਨੇ ਕਿਹਾ, ਇੱਕ ਤੇ ਤੁਸੀਂ ਮਤਲਬ ਆਪਣੀ ਪ੍ਰੋਬਲਮ ਦੱਸਦੇ ਹੋ ਤੇ ਦੂਜੇ ਪਾਸੇ ਪਤਾ ਨਹੀਂ ਕਿਹੜੇ ਗਾਣੇ ਤੇ ਤੁਸੀਂ ਪਾਇਆ ਹੈ ਉਹ ਸ਼ੋਰਟ, ਤੇ ਉੱਤੇ ਤੁਸੀਂ ਉਹੋ ਜਿਹੇ ਗਾਣੇ ਪਾਉਂਦੇ ਹੋ।
ਹੂੰ
ਗਾਣੇ ਪਾਉਣ ਨਾਲ ਕੁਛ ਨਹੀਂ,
ਉਹ ਮੈਂ ਤੁਹਾਨੂੰ ਦੱਸਦਾ ਮੈਂ ਤੁਹਾਨੂੰ ਦੱਸਦਾ
ਉਹ 'ਚ ਕੋਈ ਇਹੋ ਜਿਹੀ ਤੇ ਗੱਲ ਨਹੀਂ, ਫਿਰ ਬੈਡ ਕਮੈਂਟ ਆਉਣ ਜਾਂ ਕੁਛ ਲਾ ਕੇ ਨਹੀਂ ਪਾਈ, ਉਹ ਤਾਂ ਬਸ ਐਵੇਂ ਚੰਗਾ ਲੱਗ ਜਾਂਦਾ।
ਵੀ ਉਹ ਉਹਦੇ ਵਿੱਚ ਮੈਂ ਕਿਸੇ ਤੋਂ ਮੈਂ ਕਿਸੇ ਨੂੰ ਲਾ ਕੇ ਨਹੀਂ ਪਾਉਂਦਾ ਹੁੰਦਾ ਹੈ ਨਾ। ਉਹ ਨਾ ਮੈਂ ਤੁਹਾਨੂੰ ਦੱਸਦਾ ਗਾ, ਮੈਂ ਹੁਣ ਨਾਮ ਤਾਂ ਨਹੀਂ ਲੈਣਾ ਚਾਹੁੰਦਾ ਗਾ, ਸ਼ਾਇਦ ਆਪਸ ਵਿੱਚ ਤਕਰਾਰ ਵੀ ਹੋਇਆ ਸੀ ਸਾਡਾ, ਉਹ ਉਹਨਾਂ ਦਾ ਹੀ ਆ ਕੋਈ, ਠੀਕ ਹੈ। ਤੁ ਤੁਸੀਂ ਸਮਝਣ ਵਾਲੇ ਸਮਝ ਜਾਓਗੇ। ਉਹ ਸਾਨੂੰ ਬੈਡ ਕਮੈਂਟ ਕਰ ਰਿਹਾ ਸੀਗਾ ਬੰਦਾ, ਠੀਕ ਹੈ, ਹਲੇ ਵੀ ਕਰੀ ਜਾਂਦਾ। ਵੈਸੇ ਤਾਂ ਅਸੀਂ ਜਾਣੀ ਕਿ ਵੀ ਬੋਲੀ ਜਾਂਦੇ ਬੋਲੀ ਜਾਣ ਦਿਉ ਹੈ ਨਾ, ਅਤੇ ਆਪਾਂ ਕੋਈ ਸਫਾਈ ਨਹੀਂ ਦੇਣੀ ਚਾਹੁੰਦੇ।
ਇਗਨੋਰ ਹੀ ਕਰੀਦਾ।
ਜੇ ਜੇ ਅਸੀਂ ਹੈਗੇ ਹਾਂ, ਠੀਕ ਹੈ, ਹੈਗੇ ਹਾਂ ਬਾਈ, ਠੀਕ ਹੈ, ਚੰਗੇ ਹਾਂ ਜਾਂ ਮਾੜੇ ਹਾਂ, ਆਪਦੇ ਘਰੇ ਹਾਂ ਹੈ ਨਾ, ਅਸੀਂ ਕਿਸੇ ਨੂੰ ਕੁਛ ਕਹਿੰਦੇ ਨਹੀਂ ਗੇ ਹੈ ਨਾ। ਅਤੇ ਬਾਕੀ ਜਿਹੜਾ ਕੋਈ ਆਪਦੇ ਹੱਥਾਂ ਨਾਲ ਕਰ ਰਿਹਾ ਗਾ ਪਾਪ ਹੈ ਨਾ, ਅਤੇ ਉਹ
ਕਹਿੰਦੇ ਵੀਡੀਓ ਪਾਉਂਦੇ ਫਿਰ ਉਹਦੇ ਤੇ ਜੇ ਤੁਹਾਨੂੰ ਕੋਈ ਕੁਛ ਕਰੇ। ਉਹਨਾਂ ਨੇ ਕਿਹਾ ਜੇ ਤੁਸੀਂ ਜੇ ਤੁਹਾਨੂੰ ਕੋਈ ਕੁਛ ਕਹਿੰਦਾ, ਬੈਡ ਕਮੈਂਟ ਕਰਦਾ, ਫਿਰ ਤੁਸੀਂ ਉਹਦੇ ਤੇ ਵੀਡੀਓ ਪਾਉਣ ਲੱਗ ਜਾਂਦੇ ਹੋ। ਵੀਡੀਓ ਪਾਉਣ ਦਾ ਮਤਲਬ ਹੈ ਕਿ ਉਹਨਾਂ ਨੂੰ ਦੱਸਣਾ ਚਾਹੀਦਾ ਕਿ ਤੁਸੀਂ ਐਵੇਂ ਆਪਣੀ ਹਾਂ ਆਪਣੀ ਸੋਚ ਦੱਸਦੇ ਹੋ ਤੁਸੀਂ, ਚਲੋ ਚੰਗੀ ਗੱਲ ਹੈ, ਤੁਹਾਡੀ ਸੋਚ ਦਾ ਬਾਰੇ ਪਤਾ ਲੱਗਦਾ।
ਅਤੇ ਵੀਡੀਓ ਤਾਂ ਫਿਰ ਵੀਡੀਓ
ਪਰ ਜੇ ਤੁਹਾਨੂੰ ਇੰਨਾ ਹੀ ਡਾਊਟ ਹੈ ਕਿ ਆਪਾਂ ਕਿਵੇਂ ਦੇ ਹੈਗੇ ਆ, ਤੇ ਤੁਸੀਂ ਘਰ ਆ ਕੇ ਪਰਸਨਲ ਮਿਲ ਸਕਦੇ ਹੋ, ਸਾਨੂੰ ਜਾਣ ਸਕਦੇ ਹੋ ਕਿ ਤੁਸੀਂ ਕਿਵੇਂ ਦੇ ਆ, ਜਾਂ ਬੰਦੇ ਦੇ ਸੁਭਾਅ ਤੋਂ ਪਤਾ ਲੱਗ ਜਾਂਦਾ।
ਜਦੋਂ ਆਪਸ 'ਚ ਮੇਲ ਖਾਂਦਾ ਨਾ, ਬਹਿੰਦਾ ਉੱਠਦਾ ਗੱਲਬਾਤ ਕਰਦਾ, ਕਿਉਂਕਿ ਗਾਣੇ ਸੁਣਨ ਨਾਲ ਬੰਦੇ ਦੇ ਐਟੀਟਿ ਗਾਣੇ ਦੇ ਗਾਣੇ ਸੁਣਨ ਤੇ ਐਟੀਟਿਊਡ ਜਿਹਾ ਦਿਖਾਉਣਾ ਹੈ ਨਾ, ਉਹ ਉਹਦੇ ਨਾਲ ਕੋਈ ਜਾਣ ਨਹੀਂ ਸਕਦਾ ਕਿ ਉਹ ਬੰਦਾ ਕਿਹੋ ਜਿਹਾ ਹੈਗਾ, ਈਗੋ ਵਾਲਾ ਜਾਂ ਕਿਹੋ ਜਿਹਾ ਹੈਗਾ, ਹਨਾ।
ਕੋਈ ਉੱਦਾਂ ਦਾ ਨਾ। ਹੁਣ ਤੁਸੀਂ ਤਾਂ ਮੇਰਾ ਗਾਣਾ ਜੱਜ ਕਰ ਲੈਂਦੇ ਆ, ਜੱਜ, ਠੀਕ ਹੈ, ਅਤੇ ਗਾਣਾ ਵੀ ਆਏ ਆ ਈਗੋ ਵਾਲਾ ਫਲਾਨਾ ਧਮਕਾ, ਪਰ ਤੁਸੀਂ ਕਮੈਂਟ ਵੀ ਪੜ੍ਹਿਆ ਕਰੋ। ਉਹ ਬੰਦੇ ਨੇ ਭੈਣ ਬਾਰੇ ਕੁਛ ਕਿਹਾ ਗਾ, ਗਾਲ ਕੱਢੀ ਹੈ ਮੈਨੂੰ ਇੱਕ ਹਿਸਾਬ ਨਾਲ, ਹੈ ਨਾ। ਅਤੇ ਵੀ ਉਹ ਕੀ ਮੇਰਾ ਸਾਲਾ ਲੱਗਦਾ ਏਕਮ ਊਕਮ ਆ ਕੋਈ, ਹੈ ਨਾ, ਵੀ ਮੈਨੂੰ ਬਿਨਾਂ ਵਜ੍ਹਾ ਤੋਂ
ਏਕਮ ਮੈਂ ਕਿਹਾ ਅਭੀਦੀਪ ਹੈ, ਅਭੀਦੀਪ ਸੀ ਸ਼ਾਇਦ।
ਏਕਮ ਵੀ ਆ, ਏਕਮ ਮੂਹਰੇ ਲੱਗਦਾ ਉਹਦੇ, ਠੀਕ ਹੈ। ਅਤੇ ਵੀ ਉਹ ਸਾਲਾ ਥੋੜ੍ਹਾ ਲੱਗਦਾ ਮੇਰਾ ਵੀ ਮੈਨੂੰ ਵੱਧ ਘੱਟ ਬੋਲੂਗਾ, ਜਾਂ ਮੈਂ ਉਹਨੂੰ ਕੋਈ ਗੱਲ ਕਹੀ ਹੋਵੇ ਫਿਰ ਤਾਂ ਬੰਦਾ ਕਹਿੰਦਾ ਚੰਗਾ ਲੱਗਦਾ, ਹੈ ਨਾ। ਅਤੇ ਜਦੋਂ ਆਪਾਂ ਕੁਛ ਕਿਹਾ ਹੀ ਨਹੀਂ ਗਾ, ਠੀਕ ਹੈ, ਇਸ ਕਰਕੇ ਸਾਲਾ ਉਹਨੂੰ ਬਣਾਉਣਾ ਪੈਂਦਾ ਫਿਰ ਜਿਹੜਾ ਫਿਰ ਐਂ ਕਰਦਾ ਹੋਵੇ, ਹੈ ਨਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਗਾ, ਜਿੱਦਾਂ ਦਾ ਮੈਂ ਹੈਗਾ, ਠੀਕ ਹੈ, ਉੱਦਾਂ ਦਾ ਹੀ ਮੈਂ ਠੀਕ ਹਾਂ, ਠੀਕ ਹੈ। ਅਤੇ ਵੀ ਮੈਂ ਆਪਦੀ ਸਫਾਈ ਦੇ ਵਿੱਚ ਕੁਛ ਨਹੀਂ ਕਹਿਣਾ ਚਾਹੁੰਦਾ, ਹੈ ਨਾ।
ਆ ਸ਼ਾਇਦ ਨਹੀਂ ਖਾਣਾ ਇਹਨੇ।
ਕਈ ਤਾਂ ਹੁਣ ਮੰਨ ਕੇ ਚੱਲੋ ਗੱਲ ਕਰਨ 'ਚ ਕੁਝ ਹੋਰ ਹੁੰਦੇ ਆ ਅਤੇ ਆਹਮਣੋ ਸਾਹਮਣੇ ਕੁਝ ਹੋਰ ਹੁੰਦੇ ਆ। ਜਿੱਦਾਂ ਦਾ ਮੈਂ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ, ਜਿੱਦਾਂ ਦਾ ਮੈਂ ਵੀਡੀਓ 'ਚ ਆ ਉੱਦਾਂ ਹੀ ਮੈਂ ਆਮ ਮਿਲਣ 'ਚ, ਠੀਕ ਹੈ। ਅਤੇ ਮੈਂ ਉਹ ਨਹੀਂ ਗਾ ਵੀ ਮੈਂ ਸਿਰ 'ਚ ਜੁੱਤੀਆਂ ਖਾਣ ਵਾਲਾ, ਕਿਉਂਕਿ ਅਸੀਂ ਕਿਹੜਾ ਕਿਸੇ ਤੋਂ ਘੱਟ ਆ, ਠੀਕ ਹੈ। ਜੇ ਕੋਈ ਗਲਤ ਕਰੂਗਾ ਤਾਂ ਸੁਣੂਗਾ ਵੀ, ਠੀਕ ਹੈ। ਸਾਡੇ ਕੋਈ ਨੇੜਿਓਂ ਨਹੀਂ ਲੱਗਦਾ ਵੀ ਸਾਨੂੰ ਗਲਤ ਬੋਲੀ ਜਾਊਗਾ ਅਤੇ ਸੁਣੂਗਾ ਵੀ। ਅਤੇ ਇਸ ਕਰਕੇ ਵੀ ਕਿ ਨਾ ਕਿਸੇ ਨੂੰ ਮਾੜਾ ਕਹੋ, ਨਾ ਸੁਣੋ, ਠੀਕ ਹੈ ਨਾ। ਬਾਕੀ ਪਤਾ ਕੀ ਗੱਲ ਆ, ਜੇ ਮੈਂ ਕੁਝ ਖੋਇਆ ਵੀ ਆ, ਹੈ ਨਾ, ਅਤੇ
ਜੇ ਕੁਝ ਖੋਇਆ ਖੋਇਆ ਕਿੰਨਾ ਕੁਝ ਹੈ, ਹਨਾ।
ਕਿੰਨਾ ਕੁਝ ਖੋਇਆ ਗਾ, ਹੈ ਨਾ।
ਸਰੀਰ ਪੱਖੋਂ ਆਪਾਂ ਕਿਵੇਂ ਉਹ ਹੋਏ ਆ, ਹਨਾ, ਉਹਦੀ ਕਮੀ ਸਭ ਤੋਂ ਵੱਡੀ ਜਿਹੜੀ ਆਪਾਂ ਸਾਨੂੰ ਨਜ਼ਰ ਆਉਂਦੀ ਹੈ।
ਹਾਂ,
ਹੈਂ ਫਿਰ ਪਰਿਵਾਰ ਖੋਹਦਾ ਬੰਦਾ, ਠੀਕ ਹੈ, ਮਾਂ ਪਿਓ ਖੋ ਗਿਆ, ਭੈਣ ਭਰਾ ਖੋ ਜਾਂਦੇ ਨੇ। ਤੇ ਕਿ ਅਗਰ ਕੁਝ ਖੋਂਦਾ ਤੇ ਬੰਦਾ ਪ ਪਾਉਂਦਾ ਵੀ ਹੈ। ਪਰਮਾਤਮਾ ਦੇਣ ਵਾਲਾ ਵੀ ਬੈਠਾ ਤੇ ਖੋਣ ਵਾਲਾ ਵੀ ਬੈਠਾ ਹੈ। ਉਹਨੇ ਕੁਝ ਦਿੱਤਾ ਵੀ ਅੱਗੋਂ ਦੀ, ਤੇ ਉਹਦੇ ਵਿੱਚ ਦੇਣ ਜਦੋਂ ਦਿੰਦਾ ਨਾ ਪਰਮਾਤਮਾ, ਤੇ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਇਹਦੇ ਵਿੱਚ ਬੰਦੇ ਨੂੰ ਹੰਕਾਰ ਆ ਜਾਏ, ਐਟੀਟਿਊਡ ਆ ਜਾਏ। ਤੇ ਅਗਰ ਅੱਜ ਕੱਲ੍ਹ ਦਾ ਜ਼ਮਾਨਾ ਇਹੋ ਜਿਹਾ ਹੀ ਹੈ ਕਿ ਜ਼ਮਾਨੇ ਦੇ ਨਾਲ ਨਾਲ ਚੱਲਣਾ ਪੈਂਦਾ। ਜਿਵੇਂ ਅਗਰ ਕੋਈ ਗਾਣਾ ਆ ਗਿਆ, ਹੁਣ ਲੱਖਾਂ ਲੋਕ ਕਰੋੜਾਂ ਲੋਕ ਬਣਾਉਂਦੇ ਨੇ, ਚਲੋ ਸਾ ਆਪਾਂ ਵੀ ਬਣਾ ਲੈਂਦੇ ਹਾਂ। ਉਹਦੇ ਵਿੱਚ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਾਂ ਉਹਦੇ ਵਿੱਚ ਐ ਐਟੀਟਿਊਡ ਦਿਖਾਉਣਾ ਜਾਂ ਕੁਛ। ਚਲ ਉਹਨੇ ਬਣਾ ਲਿਆ, ਅਸੀਂ ਬਣਾ ਲਿਆ, ਗੱਲ ਇਹ ਕਿ ਚਲੋ ਜ਼ਮਾਨੇ ਦੇ ਹਿਸਾਬ ਨਾਲ ਚੱਲੀ ਜਾਂਦੇ ਹਾਂ। ਬਾਕੀ ਇਹਦੇ ਅਗਰ ਕੋਈ ਕਵੇ ਕਿ ਐਚ ਉਹ ਐਟੀਟਿਊਡ ਹੈ ਜਾਂ ਬੰਦਾ ਵੀਡੀਓ ਪਾਉਂਦਾ ਫਲਾਣਾ, ਐਵੇਂ ਦਾ ਕੁਝ ਨਹੀਂ ਹੈ। ਸਾਨੂੰ ਹਮੇਸ਼ਾ ਇਹੀ ਚੀਜ਼ ਯਾਦ ਰਹਿੰਦੀ ਹੈ ਕਿ ਅਸੀਂ ਕੁਝ ਖੋ ਕੇ ਹੀ ਪਾਇਆ ਹੋਇਆ ਅਤੇ ਪਰਮਾਤਮਾ ਨੇ ਸਾਨੂੰ ਦਿੱਤਾ ਹੈਗਾ ਏ।
ਖੋਣ ਵਾਲਾ ਦੇਣ ਵਾਲਾ ਤੇ ਪਰਮਾਤਮਾ ਹੈ, ਹਨਾ, ਬੈਠਾ ਏ।
ਬਾਕੀ ਦੇਣ ਵਾਲਾ ਜਾਣਦਾ ਗਾ, ਹਨਾ,
ਤੇ ਜ਼ਿੰਦਗੀ ਦੇ ਵਿੱਚ ਤੁਸੀਂ ਇਹ ਦੇਖੋ ਕਿ ਆਪਾਂ ਕੀ ਕੁਝ ਨਾ ਕੁਝ ਖੋ ਜਾ, ਕਿੰਨਾ ਕੁਝ ਗਵਾ ਦਿੰਦੇ ਆ, ਹਨਾ। ਪਰਮਾਤਮਾ ਬਸ ਮਤ ਬੁੱਧੀ ਬਖਸ਼ੇ, ਹਨਾ, ਆਪਣਾ ਤੰਦਰੁਸਤੀ ਦੇਵੇ ਤੇ ਆਪਣਾ ਚੰਗੇ ਪਾਸੇ ਵੱਲ ਹੀ ਲਾਵੇ, ਤੇ ਤਾਂ ਕਿ ਕਿਸੇ ਨੂੰ ਮਾੜਾ ਨਾ ਕਹਿ ਸਕੀਏ ਨਾ ਕੁਝ।
ਤੇ ਤੰਦਰੁਸਤੀ ਬਖਸ਼ੇ।
ਹਾਂ, ਬਾਕੀ ਉਹਨਾਂ ਨੂੰ ਵੀ ਪਰਮਾਤਮਾ ਸਮੱਤ ਦੇਵੇ ਜਿੰਨਾ ਜਿਹੜੇ ਬੈਡ ਕਮੈਂਟ ਕਰਦੇ, ਜਿਹੜੀ ਆਪਣੀ ਸੋਚ ਰੱਖਦੇ ਨੇ। ਚਲੋ ਉਹਨਾਂ ਦੀ ਆਪਣੀ ਸੋਚ ਹੈਗੀ ਹੈ, ਉਹ 'ਤੇ ਕੋਈ ਕਮੈਂਟ ਨਹੀਂ ਕਰਨਾ ਅਸੀਂ ਕਿ। ਬਾਕੀ ਇਹ ਏ ਗਲਤਫਹਿਮੀ ਤੁਹਾਨੂੰ ਹੋਏਗੀ ਤੇ ਅਸੀਂ ਆਪਾਂ ਤੁਹਾਨੂੰ ਉਸ ਚੀਜ਼ ਦਾ ਦੱਸਾਂਗੇ ਜ਼ਰੂਰ। ਤੁਹਾਡੇ ਲਈ ਉਹ ਬੈਡ ਕਮੈਂਟ ਹੈ ਸਾਡਾ, ਮਤਲਬ ਇੱਕ ਈਗੋ ਹੈ ਸਾਡੇ ਲਈ ਜਾਂ ਕੁਝ ਐਟੀਟਿਊਡ ਹੈ, ਪਰ ਆਪਾਂ ਜ਼ਰੂਰ ਉਸ ਚੀਜ਼ ਦਾ ਰਿਪਲਾਈ ਕਰਾਂਗੇ। ਕੋਈ ਕਿਸੇ ਲਈ ਵੀਡੀਓ ਨਹੀਂ ਪਾਣੀ, ਕੋਈ ਕੁਝ ਨਹੀਂ, ਸਿਰਫ ਰਿਪਲਾਈ ਹੈ, ਹੋਰ ਕੁਝ ਨਹੀਂ ਹੈ। ਬਾਕੀ ਬਾਰ ਬਾਰ ਇਹੀ ਕਵਾਂਗੀ, ਅਸੀਂ ਕੋ ਬੜਾ ਕੁਝ ਖੋ ਕੇ ਪਾਇਆ ਹੋਇਆ ਪਾਇਆ ਹੁਣ, ਤੇ ਇਸ ਲਈ ਜ਼ਿੰਦਗੀ ਅਗਰ ਵਧੀਆ ਜੀ ਰਿਹਾ ਤਾਂ ਸਾਨੂੰ ਜੀਣ ਦਿਓ, ਤੇ ਇਹਦੇ ਵਿੱਚ ਕੋਈ ਉਹ ਨਹੀਂ ਹੈ। ਬਾਕੀ ਜਿਹੜੇ ਸਾਡੇ ਨਾਲ ਸਾਹਮਣੇ ਸਾਨੂੰ ਟੱਕਰੇ ਸੀ, ਆਏ ਸੀ ਸਾਹਮਣੇ, ਉਹਨਾਂ ਦਾ ਭਲਾ ਹੀ ਕੀਤਾ ਸੀ, ਕੋਈ ਮਾੜਾ ਨਹੀਂ ਕੀਤਾ ਸੀ, ਜਿਹਦੇ ਕਰਕੇ ਅੱਜ ਹੁਣ ਜਿਹੜੀ ਭੈਣ ਮਿਲਣ ਆ ਰਹੀ ਹੈ ਉਹ ਵੀ ਭੈਣ ਹੀ ਹੈ। ਹਰਜੀਤ ਨੇ ਉਹਨੂੰ ਭੈਣ ਹੀ ਬਣਾਇਆ, ਇਹ ਭੈਣ ਹੀ ਮਿਲਣ ਆ ਰਹੀ ਹੈ। ਹੁਣ ਉਹਨਾਂ ਦੇ ਹਸਬੈਂਡ ਜੇ ਆ ਜਾਣਗੇ ਨਾਲ ਤੇ ਉਹ ਜ਼ਿਆਦਾ ਵਧੀਆ ਰਹੂਗਾ, ਕਿਉਂਕਿ ਜੇ ਬੰਦਾ ਚੰਗਾ ਹੋਏ ਨਾ ਤੇ ਆਪਣੀ ਵਹੁਟੀ ਲਈ, ਜੇ ਹਰਜੀਤ ਨੇ ਭੈਣ ਮੰਨਿਆ ਤੇ ਭੈਣ ਹੀ ਹੈ। ਤੇ ਉਹ ਅਗਰ ਵੋਟ ਘਰ ਵਾਲੇ ਦੀ ਸੋਚ ਗਲਤ ਹੋਏਗੀ ਕਿ ਆ ਵੀ ਉਹ ਉਹਨੂੰ ਮਿਲਣ ਜਾ ਰਹੀ ਹੈ, ਗਲਤ ਹੈ, ਇਹ ਬੰਦੇ ਦੀ ਸੋਚ ਮਾੜੀ ਹੈ ਕਿ। ਤੇ ਹੁਣ ਤੱਕ ਮੈਂ ਕਹਿੰਦੀ ਹਰਜੀਤ ਨੇ ਜੇ ਕਿੰਨੀਆਂ ਭੈਣਾਂ ਬਣਾਈਆਂ ਨਾ, ਤੇ ਭੈਣਾਂ ਦੇ ਫੋਨ ਆਉਂਦੀ ਹੈ ਤੇ ਭੈਣ ਭੈਣ ਬਣ ਕੇ ਭੈਣ ਬਣ ਕੇ ਹੀ ਉਹ ਗੱਲ ਕਰਦੇ, ਤੇ ਹਰਜੀਤ ਭਰਾ ਬਣ ਕੇ ਹੀ ਗੱਲ ਕਰਦੇ ਨੇ।
ਇੱਕ ਤੁਹਾਨੂੰ ਮੈਂ ਹੋਰ ਦੱਸਾਂ, ਅੜੀਸਰ ਸਾਹਿਬ ਗਏ ਆ, ਹਨਾ, ਤੇ ਇੱਕ ਭੈਣ ਨੇ ਮੈਨੂੰ ਜੱਫੀ 'ਚ ਲੈ ਕੇ ਕਿਹਾ, ਕਹਿੰਦਾ ਕਿ ਜਿਵੇਂ ਪਿੰਡਾਂ ਵਾਲੀ ਬੋਲੀ ਹੁੰਦੀ, ਕਹਿੰਦੀ ਆਏ ਹਾਏ ਨੀ ਮੇਰਾ ਭਰਾ ਮਿਲ ਗਿਆ, ਹਨਾ। ਉਸ ਵਕਤ ਮਾਣ ਮਹਿਸੂਸ ਹੁੰਦਾ ਗਾ, ਹਨਾ, ਤੇ ਵੀ
ਤੇ ਇੱਕ ਉਹ ਵੀ ਬੰਦਾ ਸੀ ਜਿਹਦੀ ਸੋਚ ਮਾੜੀ ਸੀ ਮਿਲੀ, ਜਿਹਦੀ ਸੋਚ ਮਾੜੀ ਸੀ, ਉਹਨੇ ਸ਼ੱਕ ਹਰਜੀਤ ਜਿਹੜਾ ਕੀਤਾ ਕੀਤਾ ਉਹਨੇ ਆਪਣੀ ਜਨਾਨੀ ਨੂੰ ਵੀ ਨਹੀਂ ਛੱਡਿਆ ਵਿੱਚ ਤਰੋੜਤਾ।
ਹਾਂ। ਬਾਕੀ ਇੰਟਰਵਿਊ ਤਾਂ ਦੇਖੀ ਆ ਤੁਸੀਂ, ਹਨਾ।
ਤੁਸੀਂ ਇਹ ਦੇਖ ਲਓ, ਇਹ ਇੱਜ਼ਤ ਵੇਖ ਲਓ ਉਹ ਬੰਦੇ ਦੀ। ਇੱਕ ਬੰਦੇ ਤੇ ਨਹੀਂ ਅੱਖ ਗਲਤ ਹੋਈ, ਉਹਦੀ ਸਾਰਿਆਂ ਦੀ ਅੱਖ ਗਲਤ ਹੋਈ ਕਿ ਕਿਤੇ ਮੇਰੀ ਜਨਾਨੀ ਵੱਲ ਤਾਂ ਨਹੀਂ ਵੇਖ ਰਿਹਾ, ਆਹ ਗੱਲ ਹੋਈ। ਉਹ ਬੰਦੇ ਦੀ ਨੀਅਤ ਮਾੜੀ ਸੀ। ਬਾਕੀ ਸੋਚ ਹੀ ਹੈ ਕਿ ਇਹ ਬਦਲ ਨਹੀਂ ਸਕਦੇ ਕਿਸੇ ਦੀ ਵੀ। ਬੰਦ ਕਰ ਦਿਓ।
ਚਲੋ ਠੀਕ ਹੈ ਜੀ, ਕੱਲ੍ਹ ਨੂੰ ਨਵੇਂ ਵਲੋਗ ਦੇ ਨਾਲ ਮਿਲਦੇ ਹਾਂ। ਜੇ ਕੋਈ ਗਲਤੀ ਹੋ ਗਈ ਕਿਸੇ ਤਾਂ ਤੇ ਆਪਣੇ ਵੱਡੇ ਹੋਣ 'ਤੇ ਸਾਨੂੰ ਮਾਫ ਕਰਨਾ।
ਬਾਕੀ ਆਪਾਂ ਕੋਈ ਚੀਜ਼ ਜ਼ਿਆਦਾ ਬਹੁਤਾ ਸਮਝਾਉਂਦੇ ਨਹੀਂ ਕਿਸੇ ਨੂੰ, ਬਾਕੀ ਜਿਹੜੀ ਗਲਤ ਗੱਲ ਹੈ ਉਹਨੂੰ ਕਲੀਅਰ ਕਰੀਦੀ ਹੈ। ਕੋਈ ਸਾਨੂੰ ਵੀ ਇੰਨਾ ਕੋਈ ਗਿਆਨ ਹੈ ਨਹੀਂ ਕਿਸੇ ਵੀ ਗੱਲ ਦਾ। ਬਾਕੀ ਜੋ ਕੁਛ ਵੀ ਦਿੱਤਾ ਪਰਮਾਤਮਾ ਨੇ ਦਿੱਤਾ ਹੋਇਆ, ਆਪਾਂ ਕੁਛ ਨਹੀਂ ਹੈਗੇ ਉਹਦੇ ਅੱਗੇ, ਦੇ ਪਰਮਾਤਮਾ ਦੇਣ ਵਾਲਾ।